ਮੈਨੂੰ ਕਹਿੰਦੀ ਨਹੀਂ ਲੈ ਤੁਸੀਂ ਤਾਂ ਇਹਦੇ ਨਾਮ ਹੀ ਉਹ ਆ ਭਲਾਨੀ ਐ ਟਮਕੀ ਆ ਮੈਨੂੰ ਕਹ ਲੈ ਕਹਾਵਰ ਸੁਣਾ ਦੇ ਅੱਛਾ ਜੀ ਮੈਂ ਉਹਨਾਂ ਨੂੰ ਚਾਰ ਗੀਤ ਸੁਣਾਏ ਜਦੋਂ ਚੌਥਾ ਗੀਤ ਪੂਰਾ ਹੋ ਗਿਆ ਉਹਨੇ ਮੈਨੂੰ ਲੱਕੋਂ ਫੜ ਕੇ ਤਾਂ ਹੀ ਚੱਕ ਲਿਆ ਤੇ ਫਿਰ 42 ਦਿਨ ਬਈ ਕਦੇ ਚੇਤੀ ਹੁੰਦੇ ਉਦੋਂ ਜਦੋਂ ਵਿਆਹ ਹੋਇਆ ਸੀ ਉਦੋਂ ਜਵਾਨੀ ਉਹ ਕਿਵੇਂ ਜਿਹੇ ਦਿਨ ਸੀ ਭਾਈ ਤੁਸੀਂ ਵਧੀਆ ਗਾਉਂਦੇ ਸੀ ਇੰਨਾ ਹਾਂਜੀ ਹਾਂ ਹਨਾ ਵੀ ਇੰਨਾ ਲੋਕਾਂ ਤੋਂ ਪਿਆਰ ਮਿਲਦਾ ਸੀ ਦਰਸ਼ਕਾਂ ਤੋਂ ਤੇ ਵਿਚਾਲੇ ਛੱਡੇ ਉਹਦਾ ਕਾਰਨ ਕੀ ਹੈ ਜੀ ਸਭ ਤੋਂ ਪਹਿਲਾਂ ਮੈਂ ਗਾਉਣਾ ਸਿੱਖਿਆ ਸੀ ਢੱਡ ਸਾਰੰਗੀ ਦਾ ਠੀਕ ਹੈ ਜੀ ਜਿਹੜੇ ਆਮ ਪਹਿਲਾਂ ਆ ਖਾੜੇ ਲੱਗਦੇ ਸੀ ਢੱਡ ਸਾਰੰਗੀਆਂ ਵਾਲੇ ਹਾਂਜੀ ਹਾਂਜੀ ਉਹ ਸਾਡੇ ਬਜ਼ੁਰਗ ਗਾਉਂਦੇ ਹੁੰਦੇ ਸੀ ਉਹਨਾਂ ਨਾਲ ਮੈਂ ਸਿੱਖਿਆ ਸੀ ਠੀਕ ਹੈ ਜੀ ਉਹਨਾਂ ਨਾਲ ਮੈਂ ਕੋਚਰ ਰਹਾ ਵੀ ਫਿਰ ਉਹ ਮੇਰੇ ਫਿੱਟਣਾ ਬੈਠਾ ਅੱਛਾ ਜੀ ਦੇਖ ਲੋਕ ਘਟਦੇ ਗਏ ਉਹਨਾਂ ਨੂੰ ਸੁਣਨ ਵਾਲੇ ਬਿਲਕੁਲ ਤੇ ਉਸ ਤੋਂ ਬਾਅਦ ਮੈਂ ਟਰੱਕ ਡਰਾਈਵਰ ਬਈਆ ਨਾਲ ਤਾਂ ਮੈਂ ਗੱਡੀ ਚਲਾਈ। ਨਾਲੇ ਮੈਂ ਸੁਰਤਾਲ ਦਾ ਮੈਨੂੰ ਉੱਥੋਂ ਭੇਜਤਾ ਆ ਬਸ ਨਾਲੇ। ਮੈਂ ਕਲਾਕਾਰੀ ਜਾਣਦਾ ਸੀ ਮਾੜੀ ਮੋਟੀ ਘਰ ਦੇ ਵਿੱਚ ਚੱਲਦਾ ਸੀ ਤਾਂ ਮੈਂ ਇਹ ਮੱਖਣ ਬਖੌਲੀ ਜਿਹੜਾ ਸੀਗਾ ਉਹ ਕਲਾਕਾਰ ਸੀ ਕੋਲੇ ਬੈਂਦੇ ਉੱਥੇ ਸੀ। ਠੀਕ ਹੈ ਜੀ। ਤੇ ਫਿਰ ਮੈਂ ਉਹਦੇ ਨਾਲ ਜਾ ਕੇ ਬੈਕਬੁੱਕ ਬੋਲਿਆ ਕਰਾਂ। ਠੀਕ ਹੈ ਜੀ। ਮੈਂ ਕੱਲਾ ਵੀ ਗਾਇਆ ਕਰਾਂ ਗੀਤ। ਹਾਂਜੀ। ਉਹੋ ਜਦੋਂ ਉਹਨੂੰ ਪਤਾ ਲੱਗ ਗਿਆ। ਫਿਰ ਉਹ ਮੈਥੋਂ પાછા ਬਟਣ ਲੱਗ ਗਿਆ। ਠੀਕ ਹੈ ਜੀ। ਮੇਰਾ ਭਾਈ ਸੀ ਫੁਰ ਅਚਾ ਥੋੜਾ ਭਰਾ ਸੀ ਜਦੋਂ ਤੁਹਾਡੀ ਮੰਨ ਲਓ ਤਰੱਕੀ ਹੁੰਦੀ ਦਿਖੀ ਫਿਰ ਥੋੜੇ ਜੇ ਪੈਰ ਖਿੱਚਣ ਲੱਗੇ ਉਹ ਤੇ ਹੋਰ ਜਿਹੜੇ ਕਲਾਕਾਰ ਹਨ ਬਈ ਕਿੰਨੇ ਕਲਾਕਾਰਾ ਤੁਹਾਨੂੰ ਸੁਭਬ ਬਣਿਆ ਮਿਲਣ ਜਾਂ ਜੁਲਣ ਦਾ ਮੌਕਾ ਇਹਦਾ ਮਿਲਦਾ ਰਿਹਾ ਮੈਂ ਫਿਰ ਉਹਦੇ ਨਾਲ ਜਿਹੜੀ ਕੁੜੀ ਡਾਉਂਦੇ ਹੁੰਦੇ ਸੀ ਲੁੱਦਿਆਣੀ ਦੀ ਸੀ ਸੀਮਾ ੜਵਾਲੀ ਠੀਕ ਹੈ ਜੀ ਉਹ ਉਹਦੇ ਨਾਲ ਪ੍ਰੋਗਰਾਮ ਕਰਦੀ ਹੁੰਦੀ ਸੀ ਠੀਕ ਹੈ ਜੀ ਉਹਨੇ ਮੈਨੂੰ ਰਾਏ ਦਿੱਤੀ ਕਹਿੰਦੀ ਪਾਜੀ ਤੁਸੀਂ ਆਪ ਦਾ ਅੱਡੀ ਕਰਨੋ ਕੰਮ ਹਾਂਜੀ ਬਿਲਕੁਲ ਮੈਂ ਉਹਨੂੰ ਆਖਿਆ ਵੀ ਕੰਮ ਪੜਿਆ ਘਾਟਾ ਮੈਥੋਂ ਬਾਹਰ ਨਹੀਂ ਜਾਣਾ ਠੀਕ ਹੈ ਜੀ ਨਹੀਂ ਅੱਡਣੀ ਅੱਛਾ ਜੀ ਮੈਨੂੰ ਕ ਤੁਹਾਨੂੰ ਤਾਂ ਇਹ ਨਾ ਉਹ ਹੋਵਾ ਫਲਾਨੀਆ ਟੈਂਪੀਆ ਠੀਕ ਹੈ ਜੀ ਫਿਰ ਮੈਂ ਐਡ ਕਰ ਲਿਆ ਸਭ ਤੋਂ ਪਹਿਲਾਂ ਪ੍ਰੋਗਰਾਮ ਮੈਂ ਲਾਇਆ ਅਮਲੂ ਕੋਟਲੀ ਠੀਕ ਹੈ ਜੀ ਲਾਇਆ ਕੁਰਤੇ ਪਜਾਮੇ ਦੀ ਕੁਰਤੇ ਪਜਾਮੇ ਦੇ ਵਿੱਚ ਲਾਇਆ ਪ੍ਰੋਗਰਾਮ ਸਭ ਤੋਂ ਪਹਿਲਾਂ ਉਹ ਪ੍ਰੋਗਰਾਮ ਜਦੋਂ ਮੈਂ ਲਾਇਆ ਬਰਾਤ ਆਈ ਸੀ ਉੱਥੇ ਠੀਕ ਹੈ ਜੀ ਅੱਜ ਇੱਥੇ ਵਿਸਾਖੀ ਲੱਗਦੀ ਆ ਦਮਦਮਾ ਸਾਹਿਬ ਤੋਂ ਠੀਕ ਹੈ ਜੀ ਉਹ ਉਹ ਪ੍ਰੋਗਰਾਮ ਜਦੋਂ ਮੈਂ ਲਾਇਆ ਮੇਰਾ ਬਹੁਤ ਸੋਹਣਾ ਪ੍ਰੋਗਰਾਮ ਲੱਗਿਆ ਠੀਕ ਹੈ ਜੀ ਬਸ ਉੱਥੋਂ ਫਿਰ ਮੈਂ ਜੱਤ ਗਿਆ ਫਿਰ 18 20 ਪ੍ਰੋਗਰਾਮ ਹੈ ਪੂਰੇ ਵਧੀਆ ਸਟੈਂਡਰਡ ਦੇ ਲਾਇ ਤਕੜੇ ਤਕੜੇ ਠੀਕ ਹੈ ਜੀ ਉਦੋਂ ਬਾਅਦ ਚਾਕੇ ਫਿਰ ਮੇਰੇ ਕੋਲੇ ਕੰਪਨੀ ਵਾਲੇ ਆਏ ਜੈਟ ਕੰਪਨੀ ਠੀਕ ਹੈ ਜੀ ਓਹੋ ਮੈਂ ਗੱਡੀ ਚਲਾਉਂਦਾ ਸੀ ਕਣਕ ਦਾ ਗੱਲਾਂ ਲੱਗਿਆ ਵਸੇ ਰਾਤ ਦੇ 10:30 ਪੌਣੇ 11 ਦਾ ਟਾਈਮ ਸੀ ਉਹ ਹਾਤੇ 'ਚ ਬੈਠੇ ਸੀਗੇ ਮੈਂ ਜਦੋਂ ਉੱਥੇ ਕੋਲੇ ਪਹੁੰਚਿਆ ਉਹਨਾਂ ਦੇ ਜਿਹੜਾ ਹਾਤੇ ਆਲਾ ਸੀ ਉਹ ਮੈਨੂੰ ਕਹਿੰਦਾ ਵੀ ਕਲਾਕਾਰਾਂ ਗੀਸਣਾ ਕੇ ਜੀ ਠੀਕ ਹੈ ਜੀ ਮੈਂ ਖਾਗਰ ਨਹੀਂ ਕੀ ਉਹ ਬਾਈ ਲੋ ਕਹਿੰਦੇ ਮੈਨੂੰ ਪਤਾ ਨਹੀਂ ਸੀ ਵੀ ਇਹ ਕੰਪਨੀ ਵਾਲੇ ਆ ਹਾਂਜੀ ਕਹਿੰਦੇ ਵੀ ਨਹੀਂ ਜੀ ਸੁਣਾ ਮਗਾ ਨਹੀਂ ਬਾਬੂ ਕੋਈ ਤਾਂ ਇਹ ਮੈਂ ਮਾਰੀ ਜਾਂਦੇ ਆ ਮੈਂ ਤਾਂ ਕੁਝ ਨਹੀਂ ਜਾਣਦਾ ਉਹ ਜਦੋਂ ਹਟੇ ਨਾ ਮੈਂ ਵੀ ਹੁਣ ਪਊਗਾ ਲਾਉਣਾ ਸੀ ਠੀਕ ਹੈ ਇਹ ਤਾਂ ਮੈਂ ਲਾ ਲਿਆ ਪਊਗਾ ਕਹਿੰਦਾ ਵੀ ਜੀ ਤਾ ਸੁਣਾ ਕੇ ਜਾਣਾ ਪਊ ਅੱਛਾ ਹੱਥੇ ਵਾਲਾ ਕਹਿੰਦਾ ਉਹ ਕਹਿੰਦੇ ਛੋਟੇ ਭਾਈ ਇਹ ਕੰਪਨੀ ਵਾਲੇ ਕਹਿੰਦੇ ਛੋਟੇ ਭਾਈ ਜੇ ਜਾਣਦਾ ਕੁਝ ਸੁਣਾ ਬਿਲਕੁਲ ਮੈਂ ਜੀ ਉਹਨਾਂ ਨੂੰ ਮਖਾਲਾ ਬਾਊ ਫਿਰ ਕੋਲੇ ਨੇੜੇ ਕੋਠੇ ਆ ਜਿਵੇਂ ਆ ਗਏ ਹਾਂਜੀ ਹਾਂਜੀ ਵਖੇ ਮੈਂ ਧਰਮ ਗੀਤ ਸੁਣਾਉਣਾ ਸੋਨੂੰ ਠੀਕ ਹੈ ਜੀ ਕਹਿੰਦੇ ਸੁਣਾ ਲਓ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਧਰਮ ਗੀਤ ਸੁਣਾਇਆ ਉਹ ਤੋਂ ਬਾਅਦ ਇੱਕ ਹੋਰ ਸੁਣਾਇਆ ਧਰਮ ਕੀ ਠੀਕ ਹੈ ਜੀ ਫਿਰ ਮੈਨੂੰ ਕਹਿੰਦੇ ਇੱਕ ਹੋਰ ਸੁਣਾ ਦੇ ਫਿਰ ਮੈਂ ਰੰਗਾਰੰਗ ਉਹਨਾਂ ਨੂੰ ਸੁਣਾਇਆ ਮੈਨੂੰ ਕਹਿੰਦੇ ਇੱਕ ਹੋਰ ਸੁਣਾ ਦੇ ਅੱਛਾ ਜੀ ਮੈਂ ਉਹਨਾਂ ਨੂੰ ਚਾਰ ਗੀਤ ਸੁਣਾਏ ਜਦੋਂ ਚੌਥਾ ਗੀਤ ਪੂਰਾ ਹੋ ਗਿਆ ਉਹਨੇ ਮੈਨੂੰ ਲੱਕੋਂ ਫੜ ਕੇ ਤਾਂ ਹੀ ਚੱਕ ਲਿਆ ਅੱਛਾ ਮੈਨੇ ਜਾ ਰਹਾ ਤਾਂ ਕਹੀਰਾ ਹੀ ਮਿੱਟੀ 'ਚ ਰੋਲਿਆ ਫਿਰਦਾ ਮੈਨੂੰ ਕਹਿੰਦੇ ਤੂੰ ਗੱਡੀ ਚਲਾਉਣਾ ਮਖਾ ਹਾਂਜੀ ਕਹਿੰਦਾ ਵੀ ਸਵੇਰ ਤੋਂ ਤੂੰ ਟੜਕੇ ਤੋਂ ਗੱਡੀ ਤੇ ਜਾਣਾ ਨਹੀਂ ਠੀਕ ਹੈ ਮਖਾ ਜੀ ਮੇਰਾ ਤਾਂ ਗੱਲਾਂ ਚੱਲਦਾ ਕਣਕ ਦਾ ਡਰਾਈਵਰ ਬਿਨਾ ਮੇਰਾ ਕੰਮ ਰੁਕੂ ਬਿਲਕੁਲ ਕਹਿੰਦਾ ਮੈਂ ਕਿਵੇਂ ਕਰਾਂ ਮੈਂ ਡਰਾਈਵਰ ਭੇਜਾਂ ਕਿਵੇਂ ਵੀ ਕਰਾਂ ਤੇਰਾ ਗੱਲਾਂ ਮੈਂ ਆਪੇ ਬਖਤਾਂ ਤੂੰ ਗੱਡੀ ਤੇ ਨਹੀਂ ਜਾਣਾ ਠੀਕ ਹੈ ਜੀ ਮੈਨੂੰ ਟਾਈਮ ਦੇ ਗਏ ਉਹ 8 ਦਾ ਕਹਿੰਦੇ ਸਵੇਰੇ 8 ਵਜੇ ਅਸੀਂ ਤੇਰੇ ਕੋਲੇ ਪਹੁੰਚ ਜਾਣਾ ਤੇ ਗੱਡੀ ਤੇ ਨਹੀਂ ਜਾਣਾ ਅਸੀਂ ਤੇਰਾ ਆਪੇ ਉਧਰ ਪਹੁੰਚਾਨ ਕਰਾਵਾਂਗੇ ਅੱਛਾ ਜੀ ਤੇ ਜਿਉਂ ਬੰਦੇ ਮੇਰੇ ਕੋਲੇ 7 ਵਜੇ ਆ ਗਏ 7 ਵਜੇ ਆਏ ਜਦੋਂ ਸਾਡਾ ਘਰ ਸੀ ਕੋਈ ਆਏ ਦੂਰ ਤੱਕ ਜਦੋਂ ਮੇਰੇ ਕੋਲੇ ਆ ਕੇ ਬੰਦੇ ਖੜੇ ਬੈਠੇ ਉਹ ਤੇ ਉਹਨੇ ਮੇਰੇ ਭਾਈ ਨੇ ਹਾਕ ਮਾਰੀ ਉਹਨਾਂ ਨੂੰ ਉਹ ਜਦੋਂ ਉਥੋਂ ਮੇਰੇ ਕੋਲੋਂ ਉਹਦੇ ਕੋਲੇ ਵਾਗੇ ਕਿਉਂ ਕਲਾਕਾਰ ਸੀ ਚੱਲਦਾ ਸੀ ਉਸ ਟਾਈਮ ਤੇ ਬਿਲਕੁਲ ਜੀ ਬਿਲਕੁਲ ਉਹਨੇ ਪਤਾ ਨਹੀਂ ਕੀ ਕੰਨ ਚ ਫੂਕ ਮਾਰੀ ਉਹ ਬੰਦੇ ਇਤਲਕਿਆ ਤੇ ਅੱਛਾ ਜੀ ਬਸ ਉਸ ਤੋਂ ਬਾਅਦ ਕੋਸ ਮੇਰਾ ਵੀ ਮਨ ਟੁੱਟ ਗਿਆ ਮਾ ਸਾਡੇ ਯਾਰ ਕੀ ਫਾਇਦਾ ਮੱਥਾ ਮਾਰੀ ਦਾ ਤੇ ਬਾਕੀ ਆ ਨਾ ਚੰਟਪਣ ਵਾਲੇ ਚੱਲ ਪੇ ਵੱਧ ਹੋਰ ਆਮ ਘਟ ਗਏ ਚਲ ਹੁਣ ਤਾਂ ਕੋਈ ਤਾਂ ਮਹੀਂ ਲੱਗਦਾ ਕਿਤੇ ਬਿਲਕੁਲ ਜੀ ਬਿਲਕੁਲ ਲੈ ਲੈ ਮੁੱਲਿਆਂ ਤੇ ਨਹੀਂ ਤੇ ਮਾਹੌਲ ਫਿਰ ਭਾਈ ਬਣਿਆ ਹੋਇਆ ਕੱਦਾ ਗਾਣਾ ਹੋ ਜੇ ਗਾਣਾ ਕਰਨਾ ਹਾਂ ਜਿਹੜਾ ਤੁਹਾਡਾ ਉਸ ਸਮੇਂ ਤੁਸੀਂ ਗਾਉਂਦੇ ਸੀ ਮੇਨ ਥੋੜਾ ਵੱਧ ਜਿਹੜਾ ਤੁਹਾਨੂੰ ਪਿਆਰਾ ਲੱਗਦਾ ਗਾਣਾ ਤੁਸੀਂ ਉਹ ਗਾਣਾ ਜਿਹੜਾ ਆਪਣਾ ਥੋੜਾ ਜਰੂਰ ਸੁਣਾਓ ਇੱਕ ਦਾ ਡਿਊਟਾਈ ਕੋਈ ਗੱਲ ਨਹੀਂ ਕੱਲੇ ਜਿਹੜਾ ਮੁੰਡੇ ਵਾਲੇ ਬੋਲ ਨਿਕਲੇ ਉਹ ਸੁਣਾ ਦਿਓ ਹਾਏ ਜਿਹੜਾ ਕੋਸ ਜਿੰਨਾ ਕਹਿੰਦਾ ਉਹਨਾਂ ਸੁਣਾ ਦਿਓ ਪੂਰਾ ਹੀ ਹਪੂ ਜਿੰਨਾ ਤੁਹਾਨੂੰ ਆਉਂਦਾ ਫਿਰ ਉਹ ਮਹੀਸਾ ਹਾਂ ਹਾਂ ਵਿੱਚ ਹੀ ਉਹਦੇ ਬੋਲ ਵਿੱਚ ਹੀ ਆ ਹਾਂ ਹਾਂ ਐ ਕਰ ਲੋ ਲਓ ਜੀ ਟਰੱਕ ਡਰਾਈਵਰਾਂ ਦਾ ਗੀਤ ਆ ਮੈਂ ਬੋਲਣ ਲੱਗਾ ਹਾਂ ਓਕੇ ਇਡੇ ਸ਼ਹਿਰ ਵਿੱਚ ਮੈਂ ਤੇਰਾ ਚਲਾਉਣਾ ਵੇਟ ਰੱਕ ਕਿਹੜੇ ਸ਼ਹਿਰ ਵਿੱਚ ਮੈਂ ਤੇਰਾ ਚਲਾਉਣਾ ਵੇਟ ਰੱਕ ਸਾਨੂੰ ਮਿਲਿਆ ਕਿਤੇ ਨਹੀਂ ਕਿੱਥੇ ਰਹਿਣ ਲੱਗਿਆ ਦਾ ਸਰਾਹ ਝੋਟ ਦੀਰ ਮਾਨ ਮੇਰੇ ਦਿਲ ਦੇ ਕਹਾਂ ਸੋਚਦੀ ਰਮਾਨ ਮੇਰੇ ਦਿਲ ਦੇ ਬਖੀਲਾ ਬੰਦੂ ਜਿੰਦ ਖਿੰਡ ਗਈ ਤੇਰੇ ਚੰਦਰੇ ਬਛੋੜ ਨਾਲੋਂ ਮਿੱਤਰਾ ਵੇ ਇੱਕ ਪਾਸੇ ਹੋ ਜੇ ਜ਼ਿੰਦਗੀ ਤੇਰੇ ਚੰਦਰੇ ਬਛੋੜ ਨਾਲੋਂ ਮਿੱਤਰਾ ਵੇ ਇੱਕ ਪਾਸੇ ਹੋ ਜੇ ਜ਼ਿੰਦਗੀ ਜ਼ਿੰਦਗੀ ਵੇ ਇੱਕ ਪਾਸੇ ਹੋ ਜੇ ਜ਼ਿੰਦਗੀ ਨਿਤ ਕਹਣੋ ਅਮਾਰਾ ਰਹਿ ਲਕੀ ਦਕਾਰ ਦਾ ਚਤ ਘਰਵਾਰ ਰਹਿਣਾ ਕਿਦਾ ਕਰਦਾ ਹੈ ਚਿੱਤ ਪਿੰਡ ਛੱਡ ਕੇ ਚਲਾਉਣੀ ਗੱਡੀ ਫੇਰ ਦੇਸਾਂ ਵਿੱਚ ਦਿਲ ਕੱਚ ਦੇ ਗਲਾਸ ਬੰਗੂ ਤੋੜਦਾ ਦਿਲ ਕੱਚ ਦੇ ਗਲਾਸ ਬੰਗੂ ਤੋੜਦਾ ਕਨੱਡੀਏ ਤੂੰ ਤਾਂ ਨੇ ਮਾਰਦੀ ਤੇਰੀ ਯਾਦ ਚ ਤਬੀਤ ਵਾਂਗੂ ਸੁੱਕ ਗੇ ਕੜਕੀ ਵਿੱਚ ਜਿੰਦ ਯਾਰ ਦੀ ਤੇਰੀ ਯਾਦ ਚ ਤਬੀਤ ਵਾਂਗੂ ਸੁੱਕ ਗੇ ਕੜੱਥੀ ਵਿੱਚ ਜਿੰਦ ਯਾਰ ਦੀ ਨਿਝਾਰਦੀ ਕੜੱਥੀ ਵਿੱਚ ਜਿੰਦ ਯਾਰ ਦੀ ਜਦੋਂ ਬਾਈ ਤੁਸੀਂ ਗਾਉਂਦੇ ਸੀ ਉਸ ਸਮੇਂ ਫਿਰ ਵਿਆਹ ਹੋਇਆ ਸੀ ਹਾਂ ਹਾਂ ਹੋਇਆ ਤੇ ਫਿਰ ਘਰ ਦੇ ਇਤਰਾਜ਼ ਕਰਦੇ ਨਹੀਂ ਸੀ ਨਹੀਂ ਕਰਦੇ ਨੇ ਕਦੇ ਇਤਰਾਜ਼ ਨਹੀਂ ਕਰਿਆ ਕਈ ਵਾਰ ਜਦੋਂ ਐ ਹੁੰਦਾ ਵੀ ਕਲਾਕਾਰ ਜਦੋਂ ਹੁਣ ਹੋਰ ਕੁੜੀ ਨਾਲ ਗਾਉਂਦਾ ਫਿਰ ਉਦੋਂ ਕਈ ਵਾਰ ਘਰ ਵਾਲੀ ਨੂੰ ਐ ਇਤਰਾਜ਼ ਆ ਹੁੰਦਾ ਵੇ ਨਹੀਂ ਨਹੀਂ ਜਵਾਕਾਂ ਨੂੰ ਵੀ ਕਦੇ ਨਹੀਂ ਹੋਇਆ ਇਦਾਂ ਆਉਂਦਿਆਂ ਸਾਡੇ ਕੋਲ ਕਲਾਕਾਰ ਕੁੜੀਆਂ ਬਾਧੂ ਆਉਂਦੀਆਂ ਸੀ ਅੱਛਾ ਪਰ ਘਰ ਇਹ ਨਹੀਂ ਮਨ ਲੋਕ ਕਦੇ ਇਦਾਂ ਦਾ ਤੇ ਰਿਸ਼ਤੇਦਾਰ ਭੈਣ ਭਾਈਆਂ ਨੇ ਬਈ ਕਦੇ ਨਹੀਂ ਆਪਾਂ ਇਹ ਚੀਜ਼ ਸੋਚੀ ਹੈ ਠੀਕ ਹੈ ਆਪਾਂ ਸੋਚੀ ਨਹੀਂ ਹੈ ਨਹੀਂ ਤੇ ਕਦੇ ਰਿਸ਼ਤੇਦਾਰ ਭੈਣ ਭਾਈਆਂ ਨੇ ਟੋਕਾ ਹੋਵੇ ਕਦੇ ਵੀ ਆਹ ਕਿਹੜੇ ਕੰਮ 'ਚ ਪੈ ਗਿਆ ਨਹੀਂ ਨਹੀਂ ਕਦੇ ਇਹ ਵੀ ਨਹੀਂ ਹੋਇਆ ਸਾਡੇ ਬਚਪਨ ਤੋਂ ਪਹਿਲਾਂ ਤਾਂ ਪੀੜ੍ਹੀਆਂ ਚ ਤੁਰਿਆ ਹੁੰਦਾ ਕਿਸੇ ਤੁਹਾਡੇ ਪੀੜ੍ਹੀਆਂ ਚ ਗਾਉਂਦੇ ਪਹਿਲਾਂ ਪਹਿਲਾਂ ਫਿਰ ਵੀ ਤੁਹਾਡੇ ਕੌਣ ਗਾਉਂਦੇ ਸੀਗੇ ਤੁਹਾਡੇ ਨਾਲੋਂ ਪਹਿਲਾਂ ਸਾਡੇ ਬਜ਼ੁਰਗ ਗਾਉਂਦੇ ਬਜ਼ੁਰਗ ਉਹਨਾਂ ਦਾ ਕੀ ਨਾਂ ਸੀ ਜੀ ਦਲੀਪ ਸਿੰਘ ਦਲੀਪ ਸਿੰਘ ਅੱਛਾ ਉਹ ਵੀ ਗਾਉਂਦੇ ਸੀਗੇ ਪਹਿਲਾਂ ਜੀ ਬਹੁਤ ਵਧੀਆ ਬਹੁਤ ਸੋਹਣੀ ਬਾਤ ਸੀ ਉਹਨਾਂ ਦੀ ਪੱਤਿਆਂ ਵਿੱਚ ਦੀ ਬਾਜ ਨਿਕਲਦੀ ਸੀ ਉਹਨਾਂ ਦੀ ਠੀਕ ਹੈ ਜੀ ਤੇ ਜਿਹਨੇ ਚੰਗੜੀ ਦੇ ਕਲਾਕਾਰ ਸੀ ਐਚਐਮਬੀ ਦੇ ਵਿੱਚ ਜਿਹੜੇ ਉਹਨਾਂ ਦੇ ਗਾਣੇ ਮਲੋਂ ਆਏ ਹੋਏ ਸੀਗੇ ਜਿਵੇਂ ਹੁਣ ਬਈ ਆਪਾਂ ਇਹ ਕਹਿ ਲਈਏ ਵੀ ਉਸ ਸਮੇਂ ਜਿਹੜੇ ਕਲਾਕਾਰ ਸੀਗੇ ਨਾਮ ਪਰ ਹਾਂ ਜਿਵੇਂ ਮੁਹੰਮਦ ਰੀਕ ਸਾਹਿਬ ਹੋਗੇ ਚਮਕੀਲਾ ਸਾਹਿਬ ਹੋਗੇ ਸੁਰਿੰਦਰ ਸਿੰਧਾ ਜੀ ਜਿਹੜੇ ਇਹ ਵੀ ਉਹੀ ਚੀਜ਼ ਸੀ ਉਸ ਕੰਦੇ ਦੀ ਠੀਕ ਹੈ ਜੀ ਤੇ ਉਦੋਂ ਫਿਰ ਬਾਈ ਕਦੇ ਕਿਸੇ ਵੱਡੇ ਕਲਾਕਾਰ ਨੇ ਹੱਥ ਫੜਿਆ ਨਹੀਂ ਬਾਕੀ ਮੈਂ ਖੇਚਲਾ ਹੀ ਅੱਛਾ ਤੁਸੀਂ ਜਿਆਦਾਤਰ ਘੋਲ ਕਰਗੇ ਜਿੰਦਗੀ ਚ ਹੁਣ ਤੇ ਕਾਏ ਕੀ ਲੱਗ ਰਿਹਾ ਵੀ ਅਧੂਰਾ ਰਹਿ ਗਿਆ ਸ਼ਾਇਦ ਉਹ ਮੈਂ ਉਦੋਂ ਪੂਰਾ ਕਰ ਲੈਂਦਾ ਇਹ ਤਾਂ ਹੁਣ ਤੈਨੂੰ ਪਤਾ ਹੀ ਆ ਜਿਹੜੇ ਮਨ ਦੇ ਸਫਨੇ ਸੀ ਉਹ ਸਾਰੇ ਦੂਰ ਹੀ ਰਹਿ ਗਏ ਬਿਲਕੁਲ ਹਾਂ ਇਹ ਤਾਂ ਇਹ ਤਾਂ ਹੁੰਦਾ ਹੀ ਹੁੰਦਾ ਜੇ ਹੁਣ ਮੰਨ ਲਓ ਵੀ ਅੱਜ ਦੇ ਸਮੇਂ ਜੇ ਤੁਹਾਨੂੰ ਕੋਈ ਕੰਪਨੀ ਲਾਂਚ ਕਰਦੀ ਹੈ ਤਾਂ ਹੈਗਾ ਮਨ ਚ ਕੀੜਾ ਵੀ ਆਪਾਂ ਕੱਢਾਂਗੇ ਹੁਣ ਵੀ ਪੂਰਾ ਕਹਿ ਗੱਡਵਾ ਹਾਂ ਹਾਂ ਜੀ ਬਰਾਸ ਬਰਾਸ ਲੈਣਾ ਰਿਹਾ ਅੱਜ ਕਰਨ ਲਈ ਗੜਾ ਤੇ ਮੇਰੇ ਆਏ ਚੱਲੂ ਮੈਂ ਥੱਲੇ ਤਾਂ ਗਾਏ ਤੋਂ ਪਤਾ ਲੱਗਦਾ ਹੁੰਦਾ ਸੁਰਤਾਲ ਦੇ ਵਿੱਚ ਹਾਂ ਬਿਲਕੁਲ ਜੀ ਬਿਲਕੁਲ ਥੋੜਾ ਜਿਹੜੇ ਅੱਜ ਕਲਾਕਾਰ ਚੱਲਦੇ ਆ ਬਿਲਕੁਲ ਇਹੋ ਜਿਹੇ ਚੱਲੀ ਜਾਂਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੁਰਤਾਲ ਦਾ ਜਿਨ੍ਹਾਂ ਨੂੰ ਸੁਰਤਾਲ ਦਾ ਪਤਾ ਹੀ ਨਹੀਂ ਉਹ ਵੀ ਚੱਲੀ ਜਾਂਦੇ ਆ ਬਿਲਕੁਲ ਪਰ ਜੇ ਆਪਾਂ ਗੱਲ ਕਰੀਏ ਬਈ ਕਲਾਕਾਰਾਂ ਦੀ ਹਨਾ ਕਲਾਕਾਰ ਅੱਜ ਕੱਲ ਪੰਜ ਲੱਖ ਤੋਂ ਸ਼ੁਰੂ ਹੋ ਜਾਂਦੇ ਆ ਤੇ 10 ਲੱਖ ਤੱਕ ਵੀ ਲਈ ਜਾਂਦੇ ਨੇ ਕੋਈ 15 ਲੱਖ ਵੀ ਲਈ ਜਾਂਦਾ ਥੋੜੇ ਸਮੇਂ ਜਿਹੜਾ ਦੌਰ ਸੀਗਾ ਤੁਸੀਂ ਉਦੋਂ ਜਿਹੜਾ ਇੱਕ ਖਾੜੇ ਦਾ ਕਿੰਨੇ ਕੇ ਪੈਸੇ ਲੈਂਦੇ ਹੁੰਦੇ ਸੀਗੇ ਉਹ ਤਾਂ ਹਜ਼ਾਰਾਂ ਸੀ ਉਦੋਂ ਹਜ਼ਾਰਾਂ ਰੁਪਏਾਂ ਦੇ ਵਿੱਚ ਸੀਗਾ ਹੇ ਹਜ਼ਾਰਾਂ ਸੀ ਫੇ ਤਿਆਰੀ ਬਈ ਉਦੋਂ ਕਿਵੇਂ ਹੁੰਦੀ ਹੁੰਦੀ ਸੀਗੀ ਘਰਾਂ ਦੇ ਵਿੱਚ ਕਰਦੇ ਸੀ ਜਾਂ ਕੋਈ ਦਫ਼ਤਰ ਲੈ ਆ ਬੈਠੀ ਸੀ ਜਾਂ ਕਿਸ ਤਰ੍ਹਾਂ ਸੀਗਾ ਇੱਥੇ ਤਪੇ ਅਸੀਂ ਤਪੇ ਦਫ਼ਤਰ ਲੈ ਆ ਬਈ ਤੁਹਾਡਾ ਥੱਲੇ ਠੀਕ ਹੈ ਜੀ ਫੇ ਕਲਾਕਾਰਾਂ ਨਾਲ ਮੁਲਾਕਾਤ ਨਾਲ ਬਈ ਫਿਰ ਹੁੰਦੀ ਰਹਿੰਦੀ ਸੀ ਉਦੋਂ ਹਾਂ ਹਾਂ ਉਦੋਂ ਕੋਈ ਇੱਕ ਅੱਧੀ ਜਿਹੜੀ ਤੁਹਾਡੀ ਕੋਈ ਯਾਦ ਆ ਹੈਗੀ ਜਿਵੇਂ ਕੋਈ ਮੁਹੰਮਦ صدیق ਸਾਹਿਬ ਨਾਲ ਕਦੇ ਮੁਲਾਕਾਤ ਹੋਈ ਹੋਵੇ ਜਾਂ ਕਦੇ ਮਾਨਕ ਸਾਹਿਬ ਨਾਲ ਕੋਈ ਵੀ ਜਮੜੀ ਜ਼ਰੂਰ ਸਾਂਝੀ ਕਰੋ ਸਾਡੇ ਨਾਲ ਜੀ ਕਈ ਵਾਰੀ ਪ੍ਰੋਗਰਾਮਾਂ ਤੇ ਜਿਵੇਂ ਸੱਭਿਆਚਾਰਕ ਮੇਲੇ ਹੁੰਦੇ ਆ ਕੋਈ ਇਹੋ ਜਿਹੇ ਉਹ ਆਏ ਇਕੱਠੇ ਹੋਏ ਵੇਆ ਕੋਈ ਬਾਹਲੀ ਨਹੀਂ ਆਪਣੀ ਕੋਈ ਗੱਲਬਾਤ ਨਹੀਂ ਠੀਕ ਹੈ ਜੀ ਕਈ ਵਾਰ ਨਾ ਕੀ ਹੁੰਦਾ ਵੀ ਕਿਸੇ ਕਲਾਕਾਰ ਨੇ ਸਾਨੂੰ ਕੋਈ ਇਹੋ ਜੀ ਗੱਲ ਕਹਿਤੀ ਸਾਡੇ ਮਨ ਚੋਂ ਕਦੇ ਨਿਕਲੀ ਹੋਈ ਨਹੀਂ ਚੀਜ਼ ਉਹ ਨਹੀਂ ਨਹੀਂ ਅਸੇ ਇਦਾਂ ਦੀ ਕੋਈ ਨਹੀਂ ਜਿਵੇਂ ਹੁਣ ਆਪਣੀ ਜ਼ਿੰਦਗੀ ਹੁੰਦੀ ਹੈ ਬਾਈ ਕਿਸੇ ਵੀ ਕਲਾਕਾਰ ਨੇ ਪਹਿਲਾ ਸਟੇਜ ਤੇ ਚੱਲਦੇ ਆਂ ਗੀਤ ਗਾਈ ਜਾਂਦੇ ਆਂ ਕਿਸੇ ਵੀ ਕਲਾਕਾਰ ਨੇ ਆਪਾਂ ਨੂੰ ਨਿੰਦਿਆ ਠੀਕ ਹੈ ਜੀ ਤੇ ਜਿਵੇਂ ਹੁਣ ਆਪਣੀ ਜ਼ਿੰਦਗੀ ਹੈ ਬਾਈ ਇਹਦੇ ਵਿੱਚ ਆਪਾਂ ਨੂੰ ਖੁਸ਼ੀਆਂ ਵੀ ਬਹੁਤ ਮਿਲਦੀਆਂ ਤੇ ਦੁੱਖ ਵੀ ਮਿਲਦੇ ਨੇ ਮਿਲਦੇ ਆਂ ਕਈ ਵਾਰ ਕਦੇ ਕੋਈ ਇਹ ਜਹਾਦਸਾ ਹੋਇਆ ਜਿਹੜਾ ਦੁੱਖ ਤੁਹਾਨੂੰ ਜ਼ਿੰਦਗੀ ਚ ਕਦੇ ਨਿਕਲਿਆ ਨਾ ਹੋਵੇ ਮੁੜ ਕੇ ਉਹ ਇਹ ਤਾਂ ਹਾਸ਼ਾ ਬੜਾ ਵੱਡਾ ਬਹੁਤ ਤਕੜਾ ਹਾਸਾ ਫਿਰ ਵੀ ਜਿੰਨੀ ਕਿ ਤੁਹਾਡੇ ਮਨ ਚ ਹੈਗੀ ਗੱਲ ਜਰੂਰ ਸਾਂਝੀ ਕਰੋ ਤੁਸੀਂ ਮੈਂ ਤੁਹਾਨੂੰ ਦੱਸਦਾ ਹਾਂ ਹਾਂਜੀ ਮੇਰੇ ਦੋ ਮੁੰਡੇ ਸੀਗੇ ਠੀਕ ਹੈ ਜੀ ਇੱਕ ਗੁੱਡੀ ਸੀ ਠੀਕ ਹੈ ਜੀ ਗੁੱਡੀ ਵਿਆਹੀ ਦੀ ਆ ਮੁੰਡੇ ਵੀ ਵਿਆਹੇ ਸੀ ਦੋਨੇ ਇੱਕ ਤਾਂ ਹੋਗੇ 10 12 13 14 15 ਸਾਲ ਹੋ ਗਏ ਠੀਕ ਹੈ ਜੀ ਗੰਬਰੂ ਵਿਆਹਿਆ ਵਾ ਇੱਕ ਉਹਦੇ ਕੋਲੇ ਸਰਾਲੀ ਕੋਲੇ ਬੱਚਾ ਸੀਗਾ ਮੁੰਡਾ ਠੀਕ ਹੈ ਜੀ 22 ਮਹੀਨਿਆਂ ਦਾ ਉਹਦੀ ਡੈਥ ਹੋ ਗਈ ਤੇ ਆ ਹੁਣ ਆ ਪਿਛਲੇ ਸਾਲ ਛੋਟੇ ਦੀ ਹੋ ਗਈ ਠੀਕ ਹੈ ਜੀ ਹੁਣ ਛੋਟੇ ਦੀ ਬਹੂ ਆ ਉਹਦੇ ਤਿੰਨ ਬੱਚੇ ਆ ਉਹਨਾਂ ਨੂੰ ਪਾਲਦਾ ਮੈਂ ਠੀਕ ਹੈ ਜੀ ਤੇ ਦੋ ਜੀ ਅਸੀਂ ਆ ਤੇ ਚਾਰ ਹੋ ਆ ਉਹਨਾਂ ਦੀ ਜਨਉਦੀ ਸ ਬਈ ਹੋ ਗਾ ਬੇੜਾ ਪਰਿਵਾਰ ਦਾ ਪੂਰੇ ਦੇ ਮਤਲਬ ਬਹੁ ਜਿਹੜਾ ਹੁਣ ਤੁਹਾਡੇ ਤੇ ਆਈ ਅੱਜ ਦੀ ਘੜੀ ਹਾਂਜੀ ਤੇ ਉਹ ਸਮੇਂ ਜਦੋਂ ਤੁਸੀਂ ਗੱਲ ਕਰਦੇ ਸੀਗੇ ਮੱਖਣ ਮਖੌਲੀ ਸਾਹਿਬ ਉਹ ਤੁਹਾਡੇ ਰਿਸ਼ਤੇ ਵਿੱਚ ਕੀ ਲੱਗਦੇ ਨੇ ਜੀ ਉਹ ਭਾਈ ਆ ਮੇਥੋਂ ਬੰਦਾ ਸੀ ਤੁਹਾਡਾ ਵੱਡਾ ਪਰ ਆ ਫੇਰ ਵੀ ਤੁਹਾਡੇ ਨਾਲ ਖਾਰ ਖਾਂਦਾ ਰਿਹਾ ਹਾਂਜੀ ਹਾਂ ਬਹੁਤ ਜਾਵੇ ਤੇ ਹੁਣ ਕਿ ਮੇਰੇ ਰੰਦਾ ਮਾਹੌਲ ਜੀ ਹੁਣ ਤਾਂ ਹੀਨ ਡੈਥ ਹੋ ਗਈ ਅੱਛਾ ਹੁਣ ਤਾਂ ਉਹ ਡੈਥ ਹੋ ਚੁੱਕੀ ਹੈੀ ਉਸ ਸਮੇਂ ਮਨ ਲ ਤੁਹਾਡੇ ਇੱਕ ਤਾਂ ਜਿਵੇਂ ਤੁਸੀਂ ਦੱਸਿਆ ਸੀ ਤੁਸੀਂ दारू ਪੀ ਰਹੇ ਸੀ ਤੋਂ ਤੋਂ ਗਾਣੇ ਸੁਣੇ ਤੁਹਾਡੇ ਨਾਲ ਉਹ ਦੋ ਉਹਨਾਂ ਨੇ ਖਾਰ ਖਾਧੀ ਉਸ ਤੋਂ ਬਾਅਦ ਵੀ ਕੋਈ ਜ਼ਿੰਦਗੀ ਜਿਹੇ ਜਿਹਾ ਸਿਲਸਿਲਾ ਹੋਇਆ ਆਏ ਤਾਂ ਉਹ ਚੱਲ ਕਈ ਵਾਰੀ ਇੱਕ ਤਾਂ ਮੇਰੇ ਕੋਲੇ ਇਨਸਪੈਕਟਰ ਮਿਲਿਆ ਸੀ ਮੈਨੂੰ ਤਪੇ ਠੀਕ ਹੈ ਜੀ ਉਹ ਵੀ ਕੋਲੇ ਸੀ ਬੰਦਾ ਠੀਕ ਹੈ ਜੀ ਮੇਰਾ ਭਾਈ ਉਹ ਕਹਿੰਦਾ ਵੀ ਤੈਨੂੰ ਰਿਪੋਰਟ ਮੈਂ ਕਰ ਦਿੰਦਾ ਮੇਰੇ ਕਿੰਨੇ ਪੈਸੇ ਲੱਗਦੇ ਉਹ ਬੰਦਾ ਮੈਂ ਥੱਕ ਗਿਆ ਆ ਉਹ ਬੰਦਾ ਭਜਾਇਆ ਅੱਛਾ ਉਹ ਵੀ ਹੁੰਦਾ ਉਹਨਾਂ ਨੇ ਤੁਹਾਨੂੰ ਮੰਨ ਲਓ ਤੁਹਾਨੂੰ ਜਿਹੜਾ ਮਤਲਬ ਕਾਮਯਾਬ ਹੋ ਨਹੀਂ ਦਿੱਤਾ ਉਹਨਾਂ ਦਾ ਇੱਕ ਮਿੱਠਾ ਵਿਆਸੀ ਉਹਨਾਂ ਦਾ ਵੀ ਸ਼ਾਇਦ ਇਹ ਨਾ ਮੂਰੇ ਨਿਕਲ ਜੇ ਪਿੰਡ ਦੇ ਵਿੱਚ ਸੱਬਿਆ ਮਨਚ ਮੇਲਾ ਸੀ ਠੀਕ ਹੈ ਜੀ ਜਿੰਨੇ ਉੱਥੇ ਮੁੰਡੇ ਪਹੁੰਚੇ ਵੀ ਸੀ ਸਾਦੇ ਗੀਤ ਲਵਾਤੇ ਮੇਰਾ ਜੀਤ ਨਹੀਂ ਲਵਾਇਆ ਠੀਕ ਹੈ ਜੀ ਜਦੋਂ ਬੰਦ ਕਰਨ ਲੱਗੇ ਪ੍ਰੋਗਰਾਮ ਪਿੰਡ ਵਾਲੇ ਕਹਿੰਦੇ ਵੀ ਇਹਦਾ ਗੀਤ ਲਗਾ ਅੱਛਾ ਜੀ ਕਹਿੰਦਾ ਨਹੀਂ ਹੁਣ ਟਾਈਮ ਹੋ ਗਿਆ ਫਲਾਣਾ ਟਿੰਕਾ ਕਹਿੰਦੇ ਨਾ ਉਹਦਾ ਗੀਤ ਲਗਾ ਠੀਕ ਹੈ ਜੀ ਜਿਹੜੇ ਪਿੰਡ ਵਾਲੇ ਸੀ ਉਹ ਪੂਰਾ ਪਿਆਰ ਦੇ ਰਹੇ ਸੀ ਪਿਆਰ ਆ ਪੂਰਾ ਪਰ ਭਾਈ ਵੱਲੋਂ ਸਾਰਾ ਨਹੀਂ ਸੀਗਾ ਹਾਂ ਉਹਨਾਂ ਨੇ ਫਿਰ ਮੇਰਾ ਗੀਤ ਲਵਾਇਆ ਉੱਥੇ ਅੱਛਾ ਜੀ ਉਹਦਾ ਲਿਖਿਆ ਗੀਤ ਗਾਇਆ ਮੱਠੇ ਮੱਖਣ ਦੀ ਲਿਖਿਆ ਵਜ ਗੀਤ ਉਹਦਾ ਲਿਖਿਆ ਗੀਤ ਗਾਇਆ ਫਿਰ ਲੋਕਾਂ ਨੇ ਐਡੀ ਕਹਿੰਦੇ ਲੈ ਤੈਨੂੰ ਪਿੰਡ ਦੇ ਵਿੱਚ ਅਸੀਂ ਸਟੇਜ ਤੇ ਨਹੀਂ ਚੜਨ ਦੇਵਾਂਗੇ ਅੱਛਾ ਜੀ ਅੱਛਾ ਪਿੰਡ ਦੇ ਲੋਕਾਂ ਦਾ ਮੱਖਣ ਨੂੰ ਕਹਣਾ ਸੀ ਇਹ ਹਾਂ ਵੀ ਫਿਰ ਤੈਨੂੰ ਸਟੇਜ ਤੇ ਨਹੀਂ ਚੜਨ ਦੇ ਜਿੰਨਾ ਚਿਰ ਇਹ ਨਹੀਂ ਗਾਉਂਦਾ ਹਾਂਜੀ ਉਹ ਕਹਿੰਦੇ ਤੂੰ ਕੀ ਗਾਉਣਾ ਤੇ ਇਹ ਕੀ ਗਾਉਂਦਾ ਬਿਲਕੁਲ ਮੈਨੂੰ ਦੇਣਾ ਪਹਿਲਾਂ ਕੌਣ ਸਿਖਾਇਆ ਬਾਈ ਅੱਛਾ ਤੁਸੀਂ ਉਦੋਂ ਪਹਿਲਾਂ ਦੇ ਗਾਉਂਦੇ ਸੀਗੇ ਹਾਂ ਮੈਂ ਢੱਡ ਸਾਰੰਗੀ ਤੇ ਉਹ ਸਿੱਖ ਗਿਆ ਸੀ ਬਾਈ ਠੀਕ ਹੈ ਜੀ ਤੇ ਉਸ ਸਮੇਂ ਫਿਰ ਬਾਈ ਇਹ ਜਿਹੜੀ ਸਾਰੰਗੀ ਦੀ ਜਾਂ ਮਤਲਬ ਫਿਰ ਤੁਸੀਂ ਢੱਡ ਦੀ ਗੱਲ ਕਰਦੇ ਜਿਵੇਂ ਤੁਸੀਂ ਹੈ ਨਾ ਮਤਲਬ ਤੁਹਾਡੇ ਗੁਰੂ ਜੀ ਉਦੋਂ ਕੌਣ ਸੀਗੇ ਜਿਹੜੇ ਸਿਖਾਉਂਦੇ ਸੀ ਤੁਹਾਨੂੰ ਉਹ ਸਾਡੇ ਬਜ਼ੁਰਗ ਜੀ ਸੀ ਤੁਹਾਡੇ ਬਜ਼ੁਰਗੇ ਸੀਗੇ ਜੀ ਉਹਨਾਂ ਕੋਲ ਤੁਸੀਂ ਜਿਹੜਾ ਬਹਿ ਕੇ ਮਤਲਬ ਤਾਲੀਮ ਤੁਸੀਂ ਲਈ ਆ ਸਿੱਖਿਓਂ ਤੁਸੀਂ ਉਹਨਾਂ ਕੋਲ ਉਹਨਾਂ ਨੇ ਸਿਖਾਇਆ ਸੀ ਫਿਰ ਡਿਊਟੀ ਦੀ ਤਿਆਰੀ ਬਾਈ ਫਿਰ ਘਰੇ ਕਰਦੇ ਉਦੋਂ ਕੁੜੀ ਜਿਹੜੀ ਹੋएगी ਸੀ ਮਨ ਲਗਾਉਣ ਲਈ ਉਹ ਘਰੇ ਆਉਂਦੀ ਫ ਤੇ ਇਸ ਤਰ੍ਹਾਂ ਬਈ ਜ਼ਿੰਦਗੀ 'ਚ ਕੋਈ ਹੋਰ ਹੈ ਜਿਆ ਹਾਦਸਾ ਜਿਹੜਾ ਤੁਹਾਨੂੰ ਮੰਨ ਲਓ ਸ਼ਾਇਦ ਉਹ ਠੇਸ ਦੇਗਾ ਕਦੇ ਭੁੱਲੇ ਨਾ ਹੋਵੇ। ਨਹੀਂ ਬਸ ਹੋਰ ਤਾਂ ਠੀਕ ਆ ਕੋਈ ਇਹ ਹੈ। ਤੇ ਕੋਈ ਇਹ ਦੀ ਗੱਲ ਜਿਹੜੀ ਮੰਨ ਲਓ ਬਹੁਤ ਹਾਸੇ ਟੱਠੇ ਲਈ ਹੋਵੇ ਮਨ ਚ ਉਹ ਕਰ ਕਰ ਗਈ ਹੋਵੇ। ਜਿੱਦੇ ਤੁਸੀਂ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਹਾਸੇ ਆ। ਵੀ ਸ਼ਾਇਦ ਤੁਹਾਨੂੰ ਉਦੋਂ ਵੱਧ ਕਦੇ ਖੁਸ਼ੀ ਮਿਲੀ ਵੀ ਨਹੀਂ। ਐ ਹੱਸਦੇ ਕਰਨਦੇ ਤਾਂ ਰਹੀ ਰਹੀ ਆ। ਤੇ ਫਿਰ 42 ਦਿਨ ਬਈ ਕਦੇ ਚੇਤੀ ਹੁੰਦੇ ਉਦੋਂ ਜਦੋਂ ਵਿਆਹ ਹੋਇਆ ਸੀ ਉਦੋਂ ਜਵਾਨੀ ਉਹ ਕਿਵੇਂ ਦੇ ਦਿਨ ਸੀ ਉਦੋਂ ਉਦੋਂ ਕਹੇ ਜੇ ਦਿਨ ਸੀਗੇ। ਉਹ ਤਾਂ ਉਹ ਦਿਨ ਤਾਂ ਵੱਧ ਗਿਆ ਸੀ। ਕਿਵੇਂ ਚ ਰਿਆ ਮਾਹੌਲ ਉਹਨੋਂ ਕਿਹੋ ਜਿਹਾ ਰਿਹਾ ਮਾਹੌਲ ਉਦੋਂ ਉਹ ਦੰਦਾ ਮਾਹੌਲ ਦਾ ਤੇ ਹੁਣ ਦਾ ਸੌ ਖੋਦਾ ਫਰਕ ਪੈ ਗਿਆ ਸਾਰੇ ਪੱਖੋਂ ਹੀ ਜਦੋਂ ਵਿਆਹ ਹੋਇਆ ਹੋਇਆ ਉਦੋਂ ਕਈ ਵਾਰ ਤੁਸੀਂ ਸਹੁਰੇ ਗਏ ਹੋ ਕਦੇ ਸਾਲੀਆਂ ਨੇ ਕਹਤਾ ਹੋਵੇ ਵੀ ਜੀਜਾ ਅੱਜ ਤਾਂ ਗਾਣਾ ਸੁਣਾ ਦੇ ਕੋਈ ਹਾਂ ਸੁਣਾ ਦਿੰਦਾ ਸੀ ਸੁਣਾਉਂਦੇ ਸੀ ਕਿਉਂ ਉਦੋਂ ਫਿਰ ਕਹੇ ਜਗਾਣਾ ਸੁਣਾਉਂਦੀ ਸੀ ਉਦੋਂ ਤੁਸੀਂ ਉੱਥੇ ਜਗਰਾਤਾ ਹੁੰਦਾ ਸੀਗਾ ਅੱਛਾ ਜੀ ਮੈਂ ਜਗਰਾਤੇ ਤੇ ਵੀ ਜਾਂਦਾ ਸੀ ਜਗਰਾਤੇ ਤੇ ਵੀ ਜਾਂਦੀ ਤੁਸੀਂ ਫਿਰ ਇੱਕ ਅੱਧੀ ਚੀਜ਼ ਮੈਂ ਕਹਿੰਦਾ ਕੋਈ ਹੋਰ ਹੋ ਜਾ ਬਈ ਘੈਂਟ ਜੀ ਜਿਹੜੀ ਤੁਸੀਂ ਸੋਲੋ ਕਾਉਂਦੇ ਸੀ ਕੱਲੀ ਸੋਲੋ ਚ ਸੁਣਾਉਂਦੇ ਚਾਹੇ ਕੋ ਹਾਸਦੀ ਫੇਰਾ ਮੈਂ ਨਾਲੇ ਨੱਚਦੀ ਫੇਰਾ ਹਾਸਦੀ ਫੇਰਾ ਮੈਂ ਨਾਲੇ ਨੱਚਦੀ ਫੇਰਾ ਮੇਰੇ ਮਾਹੀ ਨੇ ਕੈਨੇਡਾ ਵਿੱਚੋਂ ਆਉਣਾ ਗਮਨਣਾ ਨੂੰ ਦੱਸਦੀ ਫੇਰਾ ਆ ਕੇ ਨਹੀਂ ਕੈਨੇਡਾ ਵਿੱਚੋਂ ਠਹਿਰ ਆਉ ਬੰਬੇ ਆ ਕੇ ਨਹੀਂ ਕੈਨੇਡਾ ਵਿੱਚੋਂ ਠਹਿਰ ਆਉ ਬੰਬੇ ਨਾਲੇ ਮੇਰੇ ਲਈ ਬਹੁਤ ਖੁਸ਼ ਲਿਆਇਆ ਨਹੀਂ ਆਉਂਗਾ ਮਰੂਤੀ ਬੈਂਤੇ ਤੇਰੇ ਵੀਰ ਦਾ ਨਨਾਨੇ ਫੋਨ ਆਇਆ ਨਹੀਂ ਆਉਂਗਾ ਮਰੂਤੀ ਬੈਂਤੇ ਇਸ ਸਮਾਂ ਫਿਰ ਕਹਿੰਦੇ ਬਹੁਤ ਹੋ ਚੁੱਕਿਆ ਮੇਰੇ ਖਿਆਲ ਨਾਲ ਤੁਸੀਂ ਵੀ ਉਹ ਤਾਂ ਕੀਮਤੀ ਸਮਾਂ ਦਿੱਤਾ ਫਿਰ ਆਵਾਜ਼ਤ ਲਈਏ ਹਾਂਜੀ ਜਾਓ ਹਾਂਜੀ ਤੇ ਦੋਸਤੋ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਤੁਸੀਂ ਇੰਨਾ ਬਖਸ਼ਤ ਦਿੰਦੇ ਹੋ ਵੀਡੀਓ ਕਿਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ